ਡਿੱਟੋ ਇਹਨੇ ਜਿਸ ਤਰ੍ਹਾਂ ਸਾਡੇ ਭਾਈਚਾਰੇ ਦੇ ਸਮਾਗਮ ਹੁੰਦੇ ਆ, ਉਸ ਤਰ੍ਹਾਂ ਹੀ ਇਹਨਾਂ ਨੇ ਸਟੇਜ ਬਣਾਈ ਆ, ਉਸ ਤਰ੍ਹਾਂ ਹੀ ਉਹਦੇ ਉੱਤੇ ਜਿਸ ਤਰ੍ਹਾਂ ਸਾਡੇ ਪ੍ਰੀਸਟ ਦੁਖੀਆਂ ਤੇ ਲਾਚਾਰਾਂ ਤੇ ਪ੍ਰੇਅਰ ਕਰਦੇ ਆ, ਉਸ ਤਰ੍ਹਾਂ ਇਹਨਾਂ ਨੇ ਲਾਈਨ ਲਗਾ ਕੇ ਬਿਲਕੁਲ ਕਾਪੀ ਕੀਤੀ ਆ। ਔਰ ਕਾਪੀ ਕਰਕੇ ਅੱਗੇ ਵੀ ਸਾਡੇ ਭਾਈਚਾਰੇ ਤੇ ਇਲਜ਼ਾਮ ਲੱਗਦੇ ਆ ਕਿ ਪੈਸੇ ਦਿੰਦੇ ਆ, ਉਸੇ ਹੀ ਪੁਆਇੰਟ ਨੂੰ ਇਹਨਾਂ ਨੇ ਫੜ ਕੇ ਲਾਈਨ ਲਾ ਕੇ ਕਿਹਾ ਕਿ ਉਹ ਤੁਸੀਂ ਦੇਖੋਗੇ ਉਹਦੇ ਵਿੱਚ ਸਾਫ਼ ਲਫ਼ਜ਼ਾਂ ਦੇ ਵਿੱਚ ਕਿਹਾ ਵੀ ਕਿੰਨੇ ਪੈਸੇ ਮਿਲਦੇ ਆ। ਅੱਗੋਂ ਇੱਕ ਬੰਦਾ ਬੋਲਦਾ ਆ ਕਿ 1000 ਰੁਪਈਆ ਮਿਲਦਾ ਔਰ ਦੂਸਰਾ ਕਹਿੰਦਾ ਤੈਨੂੰ ਮੈਂ 5000 ਰੁਪਈਆ ਲੈ ਕੇ ਦਿਖਾਵਾਂਗਾ। ਖੁੱਲੇ ਸ਼ਬਦਾਂ ਦੇ ਵਿੱਚ ਉਹ ਵਾਰਨਿੰਗ ਦਿੰਦਾ ਅਦਾਕਾਰ ਨੂੰ, ਡਾਇਰੈਕਟਰ ਨੂੰ ਔਰ ਉਹਦੇ ਰਾਈਟਰ ਨੂੰ ਕਿ ਬੰਦੇ ਦੇ ਪੁੱਤ ਬਣ ਜਾਓ। ਲਗਾਤਾਰ ਇਸ ਤਰ੍ਹਾਂ ਦੀਆਂ ਜਿਹੜੀਆਂ ਗਤੀਵਿਧੀਆਂ ਕਰਕੇ ਤੁਸੀਂ ਸਾਡੇ ਸੂਬੇ ਦਾ, ਸਾਡੇ ਦੇਸ਼ ਦਾ ਜਿਹੜਾ ਮਾਹੌਲ ਖਰਾਬ ਕਰਨਾ ਚਾਹੁੰਦੇ ਜੇ, ਕਿ ਜਲਦ ਤੋਂ ਜਲਦ ਇਹ ਫਿਲਮ ਦੇ ਉੱਤੇ ਕਾਰਵਾਈ ਹੋਵੇ।
ਸਾਡੇ ਧਰਮ ਨੂੰ ਟਾਰਗੇਟ ਕੀਤਾ, ਪ੍ਰਭੂ ਯਿਸੂ ਮਸੀਹ ਨੂੰ ਮੰਨਣ ਵਾਲੇ ਲੋਕਾਂ ਨੂੰ ਔਰ ਉਹਦੇ ਪੈਰੋਕਾਰਾਂ ਨੂੰ ਟਾਰਗੇਟ ਕੀਤਾ ਵਾ। ਸਾਡੇ ਧਰਮ ਦੀ ਜੋ ਵੀ ਰੀਤੀ ਰਿਵਾਜਾਂ ਸੀਗੀਆਂ, ਉਹਨਾਂ ਨੂੰ ਲੈ ਕੇ ਉਹਨਾਂ ਨੇ ਮਖੌਲ ਉਡਾਇਆ ਵਾ। ਇਸ ਲਈ ਅੱਜ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਆ ਤਾਂ ਕਿ ਇਸ ਜਿਹੜੀ ਫਿਲਮ ਆ, ਇਹਦੇ ਉੱਤੇ ਬੈਨ ਕੀਤਾ ਜਾਵੇ।
PunjabiMovie OyeOyeBhola ਦੇ ਖਿਲਾਫ christian ਭਾਈਚਾਰੇ ਨੇ ਪੁਲਿਸ ਕਮਿਸ਼ਨਰ ਨੂੰ ਦਿੱਤਾ ਮੰਗ ਪੱਤਰ। ਫਿਲਮ ਦੇ ਵਿੱਚ christian ਭਾਈਚਾਰੇ ਨੂੰ ਗਲਤ ਵਿਖਾਇਆ ਜਾ ਰਿਹਾ, ਇਸ ਕਰਕੇ ਅੱਜ ਇਸਾਈ ਭਾਈਚਾਰੇ ਨੇ ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਦਿੱਤੀ ਹੈ ਤੇ ਪ੍ਰਸ਼ਾਸਨ ਨੂੰ 2 ਦਿਨਾਂ ਦੇ ਵਿੱਚ ਫਿਲਮ ਬੰਦ ਕਰਨ ਦੀ ਅਪੀਲ ਕੀਤੀ ਹੈ। ਤੁਹਾਨੂੰ ਦੱਸਦੇ ਕਿ ਅੱਜ ਗਲੋਬਲ christian action committee ਦੀ ਟੀਮ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਆਫਿਸ ਪਹੁੰਚੀ ਹੈ, ਜਿੱਥੇ ਉਹਨਾਂ ਨੇ ਨਵੀਂ ਆਈ ਪੰਜਾਬੀ ਫਿਲਮ ਓਏ ਓਏ ਭੋਲਾ ਦੇ ਖਿਲਾਫ ਪੁਲਿਸ ਕਮਿਸ਼ਨਰ ਨੂੰ ਇੱਕ ਸ਼ਿਕਾਇਤ ਦਿੱਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਪੁਲਿਸ ਕਮਿਸ਼ਨਰ ਦੇ ਕੋਲੋਂ ਇਸ ਫਿਲਮ ਦੇ ਨਿਰਦੇਸ਼ਕ ਤੇ ਫਿਲਮ ਦੇ ਐਕਟਰ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਔਰ ਉਸ ਫਿਲਮ ਦੇ ਵਿੱਚ ਜਿਹੜਾ ਇੱਕ ਚੀਜ਼ ਇਹਨਾਂ ਨੇ ਕੀਤੀ ਆ, ਬਿਲਕੁਲ ਮਸੀਹ ਭਾਈਚਾਰੇ ਨੂੰ ਇਹਨਾਂ ਨੇ ਟਾਰਗੇਟ ਕੀਤਾ ਆ। ਡਿੱਟੋ ਇਹਨੇ ਜਿਸ ਤਰ੍ਹਾਂ ਸਾਡੇ ਭਾਈਚਾਰੇ ਦੇ ਸਮਾਗਮ ਹੁੰਦੇ ਆ, ਉਸ ਤਰ੍ਹਾਂ ਹੀ ਇਹਨਾਂ ਨੇ ਸਟੇਜ ਬਣਾਈ ਆ, ਉਸ ਤਰ੍ਹਾਂ ਹੀ ਉਹਦੇ ਉੱਤੇ ਜਿਸ ਤਰ੍ਹਾਂ ਸਾਡੇ ਪ੍ਰੀਸਟ ਦੁਖੀਆਂ ਤੇ ਲਾਚਾਰਾਂ ਤੇ ਪ੍ਰੇਅਰ ਕਰਦੇ ਆ, ਉਸ ਤਰ੍ਹਾਂ ਇਹਨਾਂ ਨੇ ਲਾਈਨ ਲਗਾ ਕੇ ਬਿਲਕੁਲ ਕਾਪੀ ਕੀਤੀ ਆ। ਔਰ ਕਾਪੀ ਕਰਕੇ ਅੱਗੇ ਵੀ ਸਾਡੇ ਭਾਈਚਾਰੇ ਤੇ ਇਲਜ਼ਾਮ ਲੱਗਦੇ ਆ ਕਿ ਪੈਸੇ ਦਿੰਦੇ ਆ, ਉਸੇ ਹੀ ਪੁਆਇੰਟ ਨੂੰ ਇਹਨਾਂ ਨੇ ਫੜ ਕੇ ਲਾਈਨ ਲਾ ਕੇ ਕਿਹਾ ਕਿ ਉਹ ਤੁਸੀਂ ਦੇਖੋਗੇ ਉਹਦੇ ਵਿੱਚ ਸਾਫ਼ ਲਫ਼ਜ਼ਾਂ ਦੇ ਵਿੱਚ ਕਿਹਾ ਵੀ ਕਿੰਨੇ ਪੈਸੇ ਮਿਲਦੇ ਆ। ਅੱਗੋਂ ਇੱਕ ਬੰਦਾ ਬੋਲਦਾ ਆ ਕਿ 1000 ਰੁਪਈਆ ਮਿਲਦਾ ਔਰ ਦੂਸਰਾ ਕਹਿੰਦਾ ਤੈਨੂੰ ਮੈਂ 5000 ਰੁਪਈਆ ਲੈ ਕੇ ਦਿਖਾਵਾਂਗਾ। ਔਰ ਉਹ ਜਿਹੜਾ ਇਹਨਾਂ ਨੇ ਇੱਕ ਪਾਤਰ ਤਿਆਰ ਕੀਤਾ ਪ੍ਰੀਸਟ ਦੇ ਰੂਪ ਦੇ ਵਿੱਚ, ਔਰ ਉਹ ਜਿਹੜਾ ਇਹਨਾਂ ਦਾ ਅਦਾਕਾਰ ਆ ਉਹਦੇ ਮੋਢਿਆਂ ਤੇ ਚੜ੍ਹ ਲੈਂਦਾ, ਫਿਰ ਉਹਨੂੰ ਥੱਲੇ ਸੁੱਟ ਲੈਂਦਾ, ਉਹਦੇ ਨਾਲ ਇੰਨੀ ਕੁ ਜ਼ਿਆਦਾ ਬਦਸਲੂਕੀ ਕਰਦਾ। ਔਰ ਇਹ ਦਰਸਾਇਆ ਗਿਆ ਕਿ ਮਸੀਹ ਭਾਈਚਾਰੇ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ। ਮੈਂ ਖੁੱਲੇ ਸ਼ਬਦਾਂ ਦੇ ਵਿੱਚ ਉਹ ਵਾਰਨਿੰਗ ਦਿੰਦਾ ਅਦਾਕਾਰ ਨੂੰ, ਡਾਇਰੈਕਟਰ ਨੂੰ ਔਰ ਉਹਦੇ ਰਾਈਟਰ ਨੂੰ ਕਿ ਬੰਦੇ ਦੇ ਪੁੱਤ ਬਣ ਜਾਓ। ਲਗਾਤਾਰ ਇਸ ਤਰ੍ਹਾਂ ਦੀਆਂ ਜਿਹੜੀਆਂ ਗਤੀਵਿਧੀਆਂ ਕਰਕੇ ਤੁਸੀਂ ਸਾਡੇ ਸੂਬੇ ਦਾ, ਸਾਡੇ ਦੇਸ਼ ਦਾ ਜਿਹੜਾ ਮਾਹੌਲ ਖਰਾਬ ਕਰਨਾ ਚਾਹੁੰਦੇ ਜੇ, ਇਹ ਅਸੀਂ ਕਦੀ ਵੀ ਨਹੀਂ ਹੋਣ ਦੇਣਾ। ਇਸੇ ਕਰਕੇ ਅਸੀਂ ਪ੍ਰਸ਼ਾਸਨ ਦੇ ਕੋਲ ਆਏ ਹਾਂ ਔਰ ਅੱਜ ਅਸੀਂ ਮੰਗ ਪੱਤਰ ਦੇ ਰੂਪ ਦੇ ਵਿੱਚ ਇੱਕ ਦਰਖਾਸਤ ਦਿੱਤੀ ਆ ਕਿ ਜਲਦ ਤੋਂ ਜਲਦ ਇਹ ਫਿਲਮ ਦੇ ਉੱਤੇ ਕਾਰਵਾਈ ਹੋਵੇ, ਇਹ ਡਾਇਰੈਕਟਰ, ਅਦਾਕਾਰ ਔਰ ਰਾਈਟਰ ਦੇ ਉੱਤੇ ਜਿਹੜੀ ਆ ਕਾਰਵਾਈ ਹੋਵੇ। ਅਗਰ ਨਹੀਂ ਹੋਈ, ਅਸੀਂ ਜਿਹੜੇ ਚੈਨਲ ਹੈਗੇ ਆ ਜਾਂ ਜਿੱਥੇ ਸਿਨੇਮਾ, ਜਿੱਥੇ ਫਿਲਮਾਂ ਇਹ ਲੱਗੀਆਂ ਹੋਈਆਂ, ਉਹਨਾਂ ਦਾ ਘਿਰਾਵ ਕਰਾਂਗੇ। ਅਗਰ ਉਸ ਤੋਂ ਬਾਅਦ ਵੀ ਪ੍ਰਸ਼ਾਸਨ ਕੋਈ ਨਹੀਂ ਇਹਨਾਂ ਤੇ ਐਕਸ਼ਨ ਲੈਂਦਾ, ਤੇ ਅਸੀਂ ਸਾਡੇ ਸ਼ਹਿਰ ਦਾ ਜਿਹੜਾ ਹਾਰਟ ਆ, ਉਹ ਪੁਲ ਭੰਡਾਰੀ ਪੁਲ ਮੰਨਿਆ ਜਾਂਦਾ, ਅਸੀਂ ਉੱਥੇ ਵੱਡੀ ਗਿਣਤੀ ਦੇ ਵਿੱਚ ਜਾ ਕੇ ਜਾਮ ਕਰਾਂਗੇ ਔਰ ਪੂਰਾ ਮਸੀਹ ਭਾਈਚਾਰਾ ਜਿਹੜਾ ਵਾ ਉਹ ਸਾਡੇ ਨਾਲ ਹੋਊਗਾ।
14 ਫਰਵਰੀ ਨੂੰ ਇੱਕ ਫਿਲਮ ਓਏ ਭੋਲੇ ਓਏ ਜਿਹੜੀ ਉਹ ਰਿਲੀਜ਼ ਹੋਈ ਆ, ਉਹਦੇ ਵਿੱਚ ਫਿਲਮ ਦੇ ਡਾਇਰੈਕਟਰ ਨੇ ਇੱਕ ਬਹੁਤ ਹੀ ਘਟੀਆ ਕਰਤੂਤ ਕੀਤੀ, ਘਟੀਆ ਹਰਕਤ ਕਰਕੇ ਸਾਡੇ ਧਰਮ ਨੂੰ ਟਾਰਗੇਟ ਕੀਤਾ, ਪ੍ਰਭੂ ਯਿਸੂ ਮਸੀਹ ਨੂੰ ਮੰਨਣ ਵਾਲੇ ਲੋਕਾਂ ਨੂੰ ਔਰ ਉਹਦੇ ਪੈਰੋਕਾਰਾਂ ਨੂੰ ਟਾਰਗੇਟ ਕੀਤਾ ਵਾ। ਉਹਦੇ ਸਬੰਧ ਦੇ ਵਿੱਚ ਅਸੀਂ ਇੱਥੇ ਮਿਲ ਕੇ ਉਹਨਾਂ ਨੂੰ ਦਰਖਾਸਤ ਦਿੱਤੀ ਆ ਕਿ ਇਹ ਜਿਹੜਾ ਪ੍ਰੋਡਿਊਸਰ ਆ ਔਰ ਫਿਲਮ ਦਾ ਹੀਰੋ ਆ ਔਰ ਜਿੰਨੇ ਵੀ ਉਸ ਸੀਨ ਦੇ ਵਿੱਚ ਜਿਹਦੇ ਵਿੱਚ ਉਹਨਾਂ ਨੇ ਸਾਡੇ ਧਰਮ ਦੀ ਜੋ ਵੀ ਰੀਤੀ ਰਿਵਾਜਾਂ ਸੀਗੀਆਂ ਉਹਨਾਂ ਨੂੰ ਲੈ ਕੇ ਉਹਨਾਂ ਨੇ ਮਖੌਲ ਉਡਾਇਆ ਵਾ ਔਰ ਨਾਲ ਦੀ ਨਾਲ ਪੰਜਾਬ ਦੇ ਵਿੱਚ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਦੇ ਲਈ, ਦੂਜੇ ਧਰਮਾਂ ਦੇ ਲੋਕਾਂ ਦੇ ਵਿੱਚ ਭਰਮ ਪੈਦਾ ਕਰਨ ਦੇ ਲਈ ਮਸੀਹ ਸਮਾਜ ਨੂੰ ਟਾਰਗੇਟ ਕੀਤਾ ਵਾ, ਤਾਂ ਕਿ ਦੂਜੇ ਧਰਮ ਜਿਹੜੇ ਨੇ ਪੰਜਾਬ ਦੇ ਵਿੱਚ ਉਹ ਮਸੀਹ ਧਰਮ ਦੇ ਨਾਲ ਲੜਾਈ ਲੈਣ ਔਰ ਇਹਨਾਂ ਦੇ ਧਾਰਮਿਕ ਰੀਤੀ ਰਿਵਾਜਾਂ ਨੂੰ ਉਹ ਲੋਕ ਸ਼ੱਕ ਦੀ ਨਿਗਾਹ ਨਾਲ ਵੇਖਣ। ਔਰ ਇਹ ਕੋਸ਼ਿਸ਼ ਕੀਤੀ ਗਈ ਆ ਕਿ ਪੰਜਾਬ ਦੇ ਵਿੱਚ ਜੋ ਮਸੀਹ ਭਾਈਚਾਰਾ ਹਮੇਸ਼ਾ ਸ਼ਾਂਤੀ ਨੂੰ ਪਸੰਦ ਕਰਦਾ ਵਾ, ਉਹਦੀ ਸ਼ਾਂਤੀ ਭੰਗ ਕਰ ਦਿੱਤੀ ਜਾਵੇ ਔਰ ਪੰਜਾਬ ਦੇ ਵਿੱਚ ਮਸੀਹ ਧਰਮ ਨੂੰ, ਮਸੀਹ ਧਾਰਮਿਕ ਆਗੂਆਂ ਨੂੰ ਟਾਰਗੇਟ ਕਰਕੇ ਇਹ ਫਿਲਮ ਦੇ ਲੋਕ ਜਿਹੜੇ ਨੇ ਉਹ ਇਹ ਦੱਸਣਾ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਸਾਡਾ ਕੋਈ ਸਥਾਨ ਨਹੀਂ ਆ। ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਘਟਨਾਵਾਂ ਹੋਈਆਂ ਵਾ, ਉਹਨਾਂ ਘਟਨਾਵਾਂ ਨੂੰ ਮੱਦੇਨਜ਼ਰ ਵੇਖਦਿਆਂ ਸਾਡੇ ਮਸੀਹ ਭਾਈਚਾਰੇ ਨੇ ਤੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੇ ਇਹਦੇ ਖਿਲਾਫ ਜਿਹੜਾ ਖੜਨ ਦਾ ਫੈਸਲਾ ਕੀਤਾ ਵਾ। ਕਿਉਂ? ਕਿਉਂਕਿ ਇਸ ਦੇ ਨਾਲ ਪੰਜਾਬ ਦੀ ਸ਼ਾਂਤੀ ਜਿਹੜੀ ਆ ਉਹ ਭੰਗ ਹੋਣੀ ਆ। ਇਸ ਲਈ ਅੱਜ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਆ ਤਾਂ ਕਿ ਇਸ ਜਿਹੜੀ ਫਿਲਮ ਆ ਇਹਨੂੰ ਉੱਤੇ ਬੈਨ ਕੀਤਾ ਜਾਵੇ ਔਰ ਇਹਦੇ ਜਿਹੜੇ ਡਾਇਰੈਕਟਰ, ਪ੍ਰੋਡਿਊਸਰ ਅਤੇ ਫਿਲਮ ਦੇ ਹੀਰੋ ਨੇ ਉਹਨਾਂ ਦੇ ਖਿਲਾਫ ਢੁਕਵੀਂ ਕਾਰਵਾਈ ਕਰਕੇ ਪੰਜਾਬ ਦੇ ਮਸੀਹ ਲੋਕਾਂ ਨੂੰ ਇਹਦਾ ਜਿਹੜਾ ਫਾਇਦਾ ਪਹੁੰਚਾਇਆ ਜਾਵੇ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਇਹੋ ਜਿਹੇ ਜਿਹੜਾ ਕੰਮ ਆ ਉਹ ਅੱਗੇ ਤੇ ਨਹੀਂ ਕਰਨਾ ਔਰ ਸਾਨੂੰ ਇਨਸਾਫ ਮਿਲ ਸਕੇ। ਇਸ ਲਈ ਅੱਜ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਹਾਂ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
98838 77000।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ 100% ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
98838 77000।